ਲਓ ਜੀ, ਅੱਜ ਆਪਾਂ kanak nu pani ਲਾ ਰਹੇ ਹਾਂਗੇ। ਮੀਂਹ ਤੋਂ ਬਾਅਦ ਆਪਾਂ ਅੱਜ ਮੋਟਰ ਛੱਡੀ ਹੈ ਕਣਕ ਦੇ ਵਿੱਚ, ਤੇ ਪਾਣੀ ਲੱਗੇ ਨੂੰ ਲਗਭਗ ਮੇਰੇ ਖਿਆਲ 'ਚ ਵੀ ਮੋਟਰ ਦਾ ਪਾਣੀ ਲੱਗੇ ਨੂੰ ਤਾਂ ਹੋ ਗਏ ਹੋਣਗੇ 35 ਤੋਂ 40 ਦਿਨ। ਤੇ ਉਸ ਤੋਂ ਬਾਅਦ ਮੀਂਹ ਪੈ ਗਿਆ ਸੀ। ਮੀਂਹ ਪਏ ਨੂੰ ਅੱਜ 22 ਦਿਨ ਹੋ ਚੁੱਕੇ ਨੇਗੇ, ਤੇ 22-23 ਦਿਨਾਂ ਦੇ ਬਾਅਦ ਅੱਜ ਆਪਾਂ kanak nu pani ਲਾ ਰਹੇ ਹਾਂ। ਜਿਹੜੀ ਵਾਹ ਕੇ ਬੀਜੀ ਹੋਈ ਕਣਕ ਹੈ, ਉਹਨੂੰ ਤਾਂ ਹਜੇ ਪਾਣੀ ਦੀ ਲੋੜ ਨਹੀਂ, ਤੇ ਜਿਹੜੀ ਆਪਣੀ ਜ਼ੀਰੋ ਡਰਿਲ ਵਾਲੀ ਕਣਕ ਸੀ ਉਹਨੂੰ ਆਪਾਂ ਅੱਜ ਪਾਣੀ ਲਾ ਰਹੇ ਹਾਂ। ਤੇ ਇੱਧਰ ਬਗਲੇ ਵਗੈਰਾ ਵੀ ਸਾਰੇ ਆ ਕੇ ਬੈਠੀ ਜਾਂਦੇ ਨੇ। ਤੇ ਜਿਹੜੀਆਂ ਪਾਈਪਾਂ ਨੇ, ਆਹ ਚੌਕਟੇ ਬਣੇ ਹੋਏ ਨੇ ਇੱਟਾਂ ਦੇ, ਝੋਨੇ ਵੇਲੇ ਬਣੇ ਹੋਏ ਸੀ ਇਹ, ਤੇ ਉਹੀ ਆਪਾਂ ਨੂੰ ਹੁਣ ਕਣਕ ਵਿੱਚ ਕੰਮ ਦੇ ਰਹੇ ਹਾਂ। ਆਪਾਂ ਇਹਨਾਂ ਨਾਲ ਪਾਈਪਾਂ ਨੂੰ ਖੋਲ੍ਹ ਕੇ ਪਾਣੀ ਵਗੈਰਾ ਲਾਉਣਾ ਸੌਖਾ ਹੈਗਾ। ਤੇ ਇੱਧਰ ਅੱਗੇ ਪਾਣੀ ਇੱਕ ਕਿਆਰੇ ਦੇ ਵਿੱਚ ਇੱਕ ਚੌਕਟਾ ਬਣਿਆ ਹੋਇਆ, ਉਹਦੇ ਨਾਲ ਹੀ ਆਪਾਂ ਇੱਕ ਨੱਕਾ ਕਰ ਦਿੰਦੇ ਹਾਂ ਪੱਲੀ ਵਿਛਾ ਕੇ। ਪੱਲੀ ਵਿਛਾਉਣ ਨਾਲ ਲਾ ਕੇ ਨੱਕੇ 'ਤੇ ਪੱਲੀ, ਤੇ ਇਹਦੇ ਨਾਲ ਮਿੱਟੀ ਮੁੱਟੀ ਵਗੈਰਾ ਖੁਰਦੀ ਨਹੀਂ ਹੈਗੀ, ਬਚਤ ਬਹੁਤ ਹੋ ਜਾਂਦੀ ਹੈ। ਤੇ ਨਹੀਂ ਤਾਂ ਜਦੋਂ ਬੰਦ ਕਰਨਾ ਹੁੰਦਾ ਨੱਕਾ, ਨੱਕਾ ਬਹੁਤ ਜ਼ਿਆਦਾ ਚੌੜਾ ਹੋ ਜਾਂਦਾ। ਤੇ ਅੱਗੇ ਜਿਵੇਂ ਆ ਪੈਪ ਦੇ ਵਿੱਚੋਂ ਪਾਣੀ ਪੈ ਰਿਹਾ, ਅਗਲੀ ਵਾਰ ਆਪਾਂ ਇਹ ਇੱਟਾਂ ਦੇ ਚੌਕੜੇ ਇਕੱਲੇ ਇਕੱਲੇ ਕਿਆਰੇ 'ਤੇ ਬਣਾ ਦਿਆਂਗੇ, ਕਿਉਂਕਿ ਇਹਦੀ ਸਹੂਲਤ ਬਹੁਤ ਤਕੜੀ ਹੈ, ਸੁੱਖ ਹੈਗਾ। ਕਈ ਵਾਰੀ ਪਾਣੀ ਬੰਦ ਕਰਨਾ ਹੁੰਦਾ ਜਾਂ ਵੱਢਣਾ ਹੁੰਦਾ ਤਾਂ ਕਹੀ ਵਗੈਰਾ ਜਾਂ ਪਾਣੀ 'ਚ ਵੜਨ ਦੀ ਲੋੜ ਨਹੀਂ, ਉੱਪਰ ਹੀ ਬਹਿ ਕੇ ਉੱਪਰੋਂ ਹੀ ਵਧੀਆ ਢੱਕਣ ਖੁੱਲ੍ਹ ਜਾਂਦਾ ਹੈਗਾ। ਤੇ ਲੀਕ ਹੋਣ ਤੋਂ ਬਚਾਉਣ ਵਾਸਤੇ ਇਹਦੇ ਨਾਲ ਤੁਸੀਂ ਵੇਖ ਰਹੇ ਹੋ ਵੀ ਢੱਕਣ ਦੇ ਵਿੱਚ ਕਾਗਜ਼ ਰੱਖਿਆ ਹੋਇਆ ਹੈਗਾ, ਮੋਮੀ ਕਾਗਜ਼ ਹੈ। ਮੋਮੀ ਕਾਗਜ਼ ਇਹਦੇ ਸੰਨ 'ਚ ਲੱਗ ਜਾਂਦਾ ਤੇ ਪਾਣੀ ਬਿਲਕੁਲ ਬੰਦ ਹੋ ਜਾਂਦਾ ਹੈਗਾ। ਇਹੀ ਪਾਈਪਾਂ ਨੇ ਝੋਨੇ ਵਿੱਚ ਵੀ ਕੰਮ ਦੇਣਾ ਹੈਗਾ, ਤੇ ਇਹਨਾਂ ਨਾਲ ਹੀ ਆਪਣਾ ਕਣਕ ਦੇ ਵਿੱਚ ਵਧੀਆ ਕੰਮ ਚੱਲ ਜਾਂਦਾ। ਤੇ ਸ਼ੁਰੂ ਦੇ ਵਿੱਚ ਆਪਾਂ ਕਣਕ ਵੇਖੋ ਤੁਸੀਂ ਜ਼ੀਰੋ ਡਰਿਲ ਦੀ ਬਹੁਤ ਸੋਹਣੀ ਹੋਈ ਹੈ। ਪਿਛਲੇ ਸਾਲ ਵੀ ਆਪਾਂ ਜ਼ੀਰੋ ਦੀ ਬੀਜੀ ਸੀ, ਉਦੋਂ ਆਪਾਂ ਘੱਟ ਬੀਜੀ ਸੀ, ਤੇ ਇਸ ਵਾਰ ਆਪਾਂ ਕਾਫੀ ਵਾਹਣ ਜ਼ੀਰੋ ਡਰਿਲ ਦਾ ਬੀਜਿਆ ਹੈਗਾ। ਤੇ ਸ਼ੁਰੂ ਦੇ ਵਿੱਚ ਆਪਾਂ 2-2.5 ਗੱਟੇ ਯੂਰੀਆ ਦੇ ਪਾਏ ਨੇ ਕਣਕ ਦੇ ਵਿੱਚ, ਤੇ ਕਣਕ ਦਾ ਕੱਦ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਜਿਹੜੀ ਆਪਾਂ ਇਹ ਵਾਹ ਕੇ ਬੀਜੀ ਹੋਈ ਕਣਕ ਹੈ, ਵਾਹ ਕੇ ਬੀਜੀ ਨਾਲੋਂ ਆਪਾਂ ਨੂੰ ਜ਼ੀਰੋ ਡਰਿਲ ਦਾ ਬੈਨੀਫਿਟ ਜ਼ਿਆਦਾ ਮਿਲਿਆ ਪਿਛਲੇ ਸਾਲ, ਤਾਂ ਕਰਕੇ ਇਸ ਸਾਲ ਆਪਾਂ ਜ਼ੀਰੋ ਡਰਿਲ ਦੀ ਕਣਕ ਵਧਾ ਤੀ।
ਬਾਕੀ ਜ਼ੀਰੋ ਡਰਿੱਲ ਵਿੱਚ ਬੈਨੀਫਿਟ ਆਪਾਂ ਨੂੰ ਵਧੀਆ ਮਿਲਿਆ। ਇੱਕ ਤਾਂ ਗੁੱਲੀ ਡੰਡਾ ਨਹੀਂ ਹੁੰਦਾ, ਗੁੱਲੀ ਡੰਡੇ ਵਾਲੀ ਸਪਰੇਅ ਕਰਨ ਦੀ ਲੋੜ ਨਹੀਂ ਪਈ। ਲਗਾਤਾਰ ਅੱਜ 2 ਸਾਲ ਹੋ ਚੁੱਕੇ ਹੈ, ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਨਹੀਂ ਕੀਤੀ। ਦੂਸਰੇ ਨੰਬਰ 'ਤੇ ਡਿੱਗਣ ਦਾ ਕੋਈ ਖਤਰਾ ਨਹੀਂ, ਕਿਉਂਕਿ ਜਦੋਂ ਕਣਕ ਨੇ ਪੱਕ ਕੇ ਤਿਆਰ ਹੋ ਜਾਣਾ ਗਾ, ਜ਼ੀਰੋ ਡਰਿੱਲ ਵਾਲੀ 'ਚ ਕਣਕ ਬਿਲਕੁਲ ਨਹੀਂ ਡਿੱਗਦੀ। ਅਤੇ ਥੋੜ੍ਹਾ ਜਿਹਾ ਵਾਹ ਕੇ ਬੀਜੀ ਵਾਲੀ 'ਚ ਦਿੱਕਤ ਆ ਸਕਦੀ ਹੈ ਆਪਾਂ ਨੂੰ, ਪਰ ਇਹ 'ਚ ਵੀ ਕੋਈ ਐਡੀ ਖਾਸ, ਕਈ ਵਾਰੀ ਮੌਸਮ ਪਰਮਾਤਮਾ ਨਾ ਕਰੇ ਖਰਾਬ ਹੋ ਜਾਂਦਾ ਹੈਗਾ, ਅਤੇ ਇਸ ਕਰਕੇ ਜ਼ੀਰੋ ਵਾਲੀ ਦਾ ਬੈਨੀਫਿਟ ਆਪਾਂ ਨੂੰ ਜ਼ਿਆਦਾ ਹੈਗਾ। ਬਾਕੀ ਵਰਾਇਟੀ 187 ਹੈ, ਵਧਣ ਵਾਲੀ ਵਰਾਇਟੀ ਹੈ, ਕੱਦ ਕਰਨ ਵਾਲੀ ਵਰਾਇਟੀ ਹੈ, ਇਸ ਕਰਕੇ ਜ਼ੀਰੋ ਦੀ ਆਪਾਂ ਨੂੰ ਠੀਕ ਲੱਗੀ। ਸਿਆਲ ਦਾ ਮਹੀਨਾ ਟੱਪ ਕੇ ਹਟਿਆ ਅਤੇ ਖਾਲ ਦੇ ਵਿੱਚ ਜਿਹੜਾ ਖੱਬਲ ਖੁੱਬਲ ਹੈ ਕਿਤੇ ਵੀ ਨਹੀਂ ਹੈਗਾ। ਅਤੇ ਅੱਜ ਜਨਵਰੀ ਮਹੀਨਾ ਲਗਭਗ ਲਾਸਟ ਵਾਂਗ ਚੱਲ ਰਿਹਾ ਹੈਗਾ ਅਤੇ ਅਗਲਾ ਫਰਵਰੀ ਮਹੀਨਾ ਚੜ੍ਹ ਜਾਣਾ ਗਾ। ਅਤੇ ਕਣਕ ਦੇ ਜਿਹੜਾ ਬੱਲੀ ਹੈ ਬਿਲਕੁਲ ਗੰਭੋਲੇ 'ਤੇ ਆ ਚੁੱਕੀ ਹੈ। ਥੋੜ੍ਹੇ ਦਿਨਾਂ 'ਚ ਬਾਹਰ ਬੱਲੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅਤੇ ਮੌਸਮ ਅੱਗੇ ਦੱਸਿਆ ਜਾ ਰਿਹਾ ਥੋੜ੍ਹਾ ਜਿਹਾ ਬਾਰਿਸ਼ ਵਾਲਾ ਦੱਸਿਆ ਜਾ ਰਿਹਾ ਹੈਗਾ ਇੱਕ ਦੋ ਦਿਨ, ਅਤੇ ਮੌਸਮ ਥੋੜ੍ਹਾ ਜਿਹਾ ਹੁਣ ਧੁੰਦਲਾ ਹੋ ਚੁੱਕਿਆ। ਅਤੇ ਜਿਹੜੀਆਂ ਪਹਿਲਾਂ ਧੁੰਦਾਂ ਵਗੈਰਾ ਨਿਕਲੀਆਂ ਸੀ, ਬਹੁਤ ਸਾਫ਼ ਦਿਨ ਲੱਗੇ ਸੀਗੇ, ਧੁੱਪਾਂ ਵਗੈਰਾ ਨਿਕਲੀਆਂ ਸੀ ਵਧੀਆ, ਧੁੰਦ ਬਹੁਤ ਥੋੜ੍ਹੀ ਪਈ ਹੈ ਇਸ ਵਾਰ। ਅਤੇ ਜਿਹੜਾ ਇਸ ਵਾਰ ਮੀਂਹ ਵੀ ਪਿਆ ਗਾ, ਮੀਂਹ ਵੀ ਬਹੁਤ ਵਧੀਆ ਤਕੜਾ ਪੈ ਗਿਆ ਸੀ, ਭਰਵਾਂ ਮੀਂਹ ਪੈ ਗਿਆ ਸੀ। ਅਤੇ ਬਾਕੀ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ। ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।